2 ਸਾਲ ਪੁਰਾਣਾ ਕੇਸ ਹੈ ਜੀ, 2 ਸਾਲ ਤੋਂ ਤਫਤੀਸ਼ ਚੱਲਦੀ ਹੈ। ਕੋਈ ਇਹਨਾਂ ਨੂੰ ਸਬੂਤ ਨਹੀਂ ਮਿਲਿਆ, ਕੋਈ ਇਹਨਾਂ ਨੂੰ ਸਬੂਤ ਨਹੀਂ ਮਿਲਿਆ ਜੀ, ਕੋਈ ਮਨੀ ਟ੍ਰੇਲ ਨਹੀਂ ਮਿਲੀ, ਕੋਈ ਰਿਕਵਰੀ ਨਹੀਂ ਹੋਈ। ਔਰ ਇਹਨਾਂ ਨੇ ਇੱਕ ਜਿਹੜਾ ਮੌਜੂਦਾ ਮੁੱਖ ਮੰਤਰੀ ਆ, ਉਹਨੂੰ ਜੇਲ੍ਹ 'ਚ ਬੰਦ ਕੀਤਾ ਹੋਇਆ, ਉਹਨੂੰ ਜ਼ਮਾਨਤ ਮਿਲੀ, ਉਹਦਾ ਵੀ ਵਿਰੋਧ ਕਰਦੀ ਹੈ ਜਿਹੜੀ ਈਡੀ ਹੈ। ਔਰ ਸਾਰੇ ਕਾਇਦੇ ਕਾਨੂੰਨ ਛਿੱਕੇ ਤੇ ਟੰਗ ਕੇ ਇੱਕ ਜਿਹੜਾ ਸਰਵਿੰਗ ਚੀਫ ਮਿਨਿਸਟਰ ਹੈ, ਉਹਨੂੰ ਜੇਲ੍ਹ 'ਚ ਸੁੱਟਿਆ ਹੋਇਆ ਇਹਨਾਂ ਨੇ। ਦੂਜੇ ਪਾਸੇ ਤੁਹਾਡੇ ਇੱਕ ਸਾਬਕਾ ਮੁੱਖ ਮੰਤਰੀ ਹੈ ਜੀ, BS Yediyurappa, Karnataka ਦਾ ਰਿਟਾਇਰ ਹੋਇਆ ਸਾਬਕਾ ਮੁੱਖ ਮੰਤਰੀ ਹੈ ਜੀ। ਉਹਦੇ ਉੱਤੇ ਪੌਕਸੋ ਦਾ ਕੇਸ ਹੈ, ਜਿਹੜਾ ਬੱਚਿਆਂ ਦੇ ਉੱਤੇ ਸੈਕਸ਼ੂਅਲ ਅਫੈਂਸ ਦਾ ਕੇਸ ਹੈ, ਜਿਹੜਾ ਕਿ ਇੱਕ ਹੀਨਸ ਕ੍ਰਾਈਮ ਹੈ। ਉਹਨੂੰ ਇਹਨਾਂ ਨੇ ਜ਼ਮਾਨਤ ਦਿੱਤੀ ਹੈ ਕਿ ਉਹ ਸਾਬਕਾ ਮੁੱਖ ਮੰਤਰੀ ਹੈ, ਐਵੇਂ ਕੋਈ ਟੌਮ ਡਿਕ ਹੈਰੀ ਨਹੀਂ ਹੈ। ਤੇ ਕੀ kejriwal ਨੂੰ ਇਹ ਟੌਮ ਡਿਕ ਹੈਰੀ ਸਮਝਦੇ ਆ? ਜਿਹੜੇ ਬੰਦੇ ਦੀ ਨੈਸ਼ਨਲ ਕਨਵੀਨਰ ਹੈ ਨੈਸ਼ਨਲ ਪਾਰਟੀ ਦਾ, ਸਟੇਟ ਦਾ ਇਲੈਕਟਡ ਚੀਫ ਮਿਨਿਸਟਰ ਹੈ ਵਿਦ ਮੈਸਿਵ ਮੈਂਡੇਟ, ਸਭ ਤੋਂ ਵੱਡੇ ਮੈਂਡੇਟ ਨਾਲ ਦੇਸ਼ ਵਿੱਚ ਜਿੱਤਿਆ, ਸਭ ਤੋਂ ਵਧੀਆ ਕੰਮ ਕਰ ਰਿਹਾ, ਸਭ ਤੋਂ ਇਮਾਨਦਾਰ ਜਿਹੜਾ ਮੁੱਖ ਮੰਤਰੀ ਆ, ਉਹਨੂੰ ਤੁਸੀਂ ਜੇਲ੍ਹ ਵਿੱਚ ਸੁੱਟਿਆ ਹੋਇਆ। ਇਹ ਕਿਹੋ ਜਿਹਾ ਰਾਮ ਰਾਜ ਇਹਨਾਂ ਦਾ ਜੀ? ਕਿਹੋ ਜਿਹਾ ਰਾਮ ਰਾਜ ਲੈ ਕੇ ਆਏ ਜੀ ਅਯੋਧਿਆ ਦੇ ਵਿੱਚ ਇਹ? ਦੇਖੋ, ਉੱਥੇ ਇਹਨਾਂ ਨੇ 31,000 ਕਰੋੜ ਰੁਪਈਆ ਕੀ ਕੀਤਾ ਇਹਨਾਂ ਨੇ। ਤੁਸੀਂ ਰਾਮ ਪਥ ਦੇਖ ਲਓ, ਤੁਸੀਂ ਮੰਦਿਰ ਦੀ ਹਾਲਤ ਦੇਖ ਲਓ, ਏਅਰਪੋਰਟ ਦੀ ਹਾਲਤ ਦੇਖ ਲਓ। ਦਿੱਲੀ ਦੇ ਵਿੱਚ ਏਅਰਪੋਰਟ ਇਹਨਾਂ ਦਾ, ਇਹਨਾਂ ਨੇ ਕਿੰਨੀ ਕਰਪਸ਼ਨ ਕੀਤੀ ਆ bjp ਨੇ, ਉਹਦਾ ਕੌਣ ਹੈ ਜ਼ਿੰਮੇਵਾਰ? ਪਾਰਲੀਮੈਂਟ ਦੇ ਵਿੱਚ ਬੋਲਣ ਨਹੀਂ ਦਿੰਦੇ। ਅਸੀਂ ਇਹਨਾਂ ਦਾ ਜੇ ਕੋਈ ਬੰਦਾ ਦੇਸ਼ ਵਿੱਚ ਲੜ ਰਿਹਾ, ਅਰਵਿੰਦ kejriwal ਤੇ ਉਹਦੀ ਪਾਰਟੀ ਲੜ ਰਹੀ ਹੈ, ਆਮ ਆਦਮੀ ਪਾਰਟੀ ਲੜ ਰਹੀ ਹੈ, ਇਸੇ ਕਰਕੇ ਉਸ ਤੋਂ ਡਰਦੇ ਆ ਇਹ। ਉਸ ਤੋਂ ਡਰ ਕੇ ਉਹਨੂੰ ਜੇਲ੍ਹ ਵਿੱਚ ਸੁੱਟਿਆ ਹੋਇਆ, ਕਿਉਂਕਿ ਲੋਕਾਂ ਦੇ ਵਿੱਚ ਉਹਦਾ ਮੁਕਾਬਲਾ ਕਰਨ ਦੀ ਹਿੰਮਤ ਨਹੀਂ ਇਹਨਾਂ ਦੇ ਵਿੱਚ। ਇਸ ਕਰਕੇ ਇਹਨਾਂ ਨੇ kejriwal ਨੂੰ ਜੇਲ੍ਹ 'ਚ ਬੰਦ ਕੀਤਾ ਹੋਇਆ ਝੂਠੇ ਕੇਸ ਦੇ ਵਿੱਚ। ਪਹਿਲਾਂ ਮਨੀਸ਼ ਸਿਸੋਦੀਆ, ਉਸ ਤੋਂ ਪਹਿਲਾਂ ਸਤਿੰਦਰ ਜੈਨ ਜੀ, ਹੁਣ ਸਾਡਾ ਮੁੱਖ ਮੰਤਰੀ। ਅਸੀਂ ਲੜਾਂਗੇ, ਸੜਕਾਂ ਤੇ ਵੀ ਲੜਾਂਗੇ, ਸੰਸਦ ਵਿੱਚ ਲੜਾਂਗੇ ਔਰ ਸੁਪਰੀਮ ਕੋਰਟ 'ਚ ਵੀ ਲੜਾਂਗੇ ਔਰ ਆਪਣੇ ਮੁੱਖ ਮੰਤਰੀ ਨੂੰ ਰਿਹਾ ਕਰਾਵਾਂਗੇ ਔਰ ਲੈ ਕੇ ਆਵਾਂਗੇ ਇੱਥੇ।